ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਪੰਜਾਬੀ ਵਲੌਗ ਤੇ। ਮੈਂ ਇਹ ਸੂਟ ਪਹਿਲਾਂ ਧੋ ਕੇ ਸੁੱਕਣਾ ਪਾਇਆ ਸੀਗਾ ਤੇ ਹੁਣ ਇਹ ਤੇ ਪ੍ਰੈਸ ਮਾਰਦੀ ਹਾਂ, ਇਹਦੀ ਆਪਾਂ ਕਟਿੰਗ ਕਰਾਂਗੇ। ਤੇ ਮੈਂ ਆਪਣੇ ਸੂਟ ਖੁਦ ਆਪ ਹੀ ਸਿਉਣੀ ਹੈਗੀ, ਕਿਉਂਕਿ ਸਿਲਾਈ ਬਹੁਤ ਮਹਿੰਗੀ ਹੈਗੀ ਜੀ। ਜੇ ਆਪਾਂ ਆਮ ਸੂਟ ਵੀ ਸਿਲਾਈ ਕਰਾਉਣੇ ਹੈਗੇ ਤਾਂ ਉਹਦਾ ਢਾਈ ਸੌ ਰੁਪਈਆ ਗਾ, ਤੇ ਜੇ ਲਾਈਨਿੰਗ ਲਵਾਉਣੀ ਹੈ ਫਿਰ ਤਾਂ ਪੰਜ ਸੌ, ਸਾਢੇ ਪੰਜ ਸੌ ਆਮ ਪਿੰਡਾਂ ਦੇ ਵਿੱਚ ਸਿਲਾਈ ਕਰਨ ਵਾਲੀਆਂ ਲੈਂਦੀਆਂ ਗੀਆਂ। ਤੇ ਜਿਹੜੀਆਂ ਭੈਣਾਂ ਸਿਲਾਈ ਜਾਣਦੀਆਂ ਉਹ ਆਪਣੇ ਸੂਟ ਖੁਦ ਆਪ ਹੀ ਸਿਲਾਈ ਕਰਿਆ ਕਰੋ, ਕਿਉਂਕਿ ਇੰਨੇ ਨਾਲ ਕਈ ਵਾਰ ਤਾਂ ਨਾ ਓਨੇ ਦਾ ਸੂਟ ਨਹੀਂ ਹੁੰਦਾ ਤੇ ਜਿੰਨੇ ਸਿਲਾਈ ਵਾਲੀ ਲੈ ਲੈਂਦੀ ਹੈ। ਸਿਲਾਈ ਬਹੁਤ ਮਹਿੰਗੀ ਹੈ ਤੇ ਹਰ ਇੱਕ ਭੈਣ ਨੂੰ ਸਿਲਾਈ ਸਿੱਖਣੀ ਚਾਹੀਦੀ ਹੈ ਤੇ ਆਪਣੇ ਸੂਟ ਖੁਦ ਹੀ ਘਰੇ ਸਿਲਾਈ ਕਰੋ, ਹੋਰ ਨਹੀਂ ਆਪਾਂ ਕੰਮ ਕਰ ਸਕਦੇ, ਆਪਣੇ ਸੂਟ ਤਾਂ ਖੁਦ ਸਿਲਾਈ ਕਰੋ। ਤੇ ਮੈਂ ਪ੍ਰੈਸ ਕਰਕੇ ਸੂਟ ਦੀ ਕਟਿੰਗ ਕਰਨੀ ਹੈਗੀ। ਤੇ ਇੱਕ ਪਿਆ ਗਾ ਮੇਰੇ ਕੋਲੇ ਹੋਰ ਸੂਟ, ਮੈਂ ਇਹ ਵੀ ਧੋ ਕੇ ਸੁੱਕਣਾ ਪਾਤਾ ਸੀਗਾ ਤੇ ਇਹਦੀ ਵੀ ਮੈਂ ਹੁਣ ਪ੍ਰੈਸ ਕਰੂੰਗੀ ਪਹਿਲਾਂ, ਫੇਰ ਕਟਿੰਗ ਕਰੂੰਗੀ। ਤੇ ਸ਼ਾਪ ਤੇ ਹੁਣ ਨਵਾਂ ਰੱਖੜੀਆਂ ਆਈਆਂ ਗੀਆਂ ਬਹੁਤ ਸੋਹਣੀਆਂ, ਆਪਾਂ ਉਹਦੀ ਵੀਡੀਓ ਵੀ ਤੁਹਾਨੂੰ ਦਿਖਾਉਣੇ ਹੈਗੇ। ਆਹ ਫੁਲਕਾਰੀ ਕਿੰਨੀ ਸੋਹਣੀ ਹੈ। ਨਾਲ ਮਸਲੀਨ ਦੀ ਚੁੰਨੀ ਹੈਗੀ।